ਤੀਹ ਪਲੱਸ ਜੀ ਤਿੰਨ ਮਹੀਨਿਆਂ ਦੇ ਵਿੱਚ।
ਤੀਹ ਪਲੱਸ ਤਿੰਨ ਮਹੀਨਿਆਂ ਚ। ਉਹ ਅੱਜ ਤੁਹਾਨੂੰ ਲੱਗਦਾ ਹੂੰ ਮੈਂ ਕਿਸੇ ਮਾਡਲਿੰਗ ਸ਼ੋਅ ਚ ਆ ਗਿਆ, ਮਾਡਲਿੰਗ ਸ਼ੋਅ ਚ ਨਹੀਂ ਆਇਆ। ਆਹ ਭੈਣਾਂ ਨੇ ਮੋਟਾਪਾ ਘਟਾਇਆ, ਤੁਸੀਂ ਦੇਖ ਸਕਦੇ ਹੋ। ਇੱਧਰ ਫੋਟੋ ਦੇਖੋ, ਇੱਧਰ ਦੇਖੋ ਤੇ ਇੱਧਰ ਦੇਖੋ, ਇੱਧਰ ਦੇਖੋ ਤੇ ਇੱਧਰ ਦੇਖੋ। ਘਟਾਇਆ ਕਿ ਮੈਂ ਦੇਖੋ, ਸਾਰੀਆਂ ਫਿੱਟ ਬਣੀਆਂ ਖੜੀਆਂ ਨੇ ਨਾ। ਸਾਰੀ ਗੱਲਬਾਤ ਕਰਦੇ ਆਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ weight ਘਟਾਇਆ ਜੀ ਤੁਸੀਂ ਨੇ?
ਮੈਂ ਜੀ ਸਤਾਈ ਕਿਲੋ ਵਜਨ ਘਟਾਇਆ।
ਸਤਾਈ ਕਿਲੋ?
ਹਾਂਜੀ।
ਪੂਰੇ ਖੁਸ਼ ਹੋਗੇ?
ਹਾਂ, ਪੂਰੇ ਜੀ, ਕੰਪਲੀਮੈਂਟ ਵੱਧ ਗਏ ਜੀ।
ਕੰਪਲੀਮੈਂਟ ਵਧ ਗਏ। ਤੁਸੀਂ ਕਿੰਨਾ ਘਟਾਇਆ?
ਮੈਂ ਵੀਰੇ ਵੀਹ ਕਿਲੋ।
ਵੀਹ ਕਿਲੋ, ਕਿੰਨੇ ਟਾਈਮ 'ਚ ਜੀ?
ਤਿੰਨ ਮਹੀਨਿਆਂ 'ਚ।
ਤਿੰਨ ਮਹੀਨਿਆਂ 'ਚ ਵੀਹ। ਤੁਸੀਂ ਜੀ?
ਮੈਂ ਛੱਬੀ ਕਿਲੋ ਹੀ ਤਿੰਨ ਮਹੀਨਿਆਂ 'ਚ ਜੀ।
ਛੱਬੀ ਕਿਲੋ ਤਿੰਨ ਮਹੀਨਿਆਂ 'ਚ, ਦੇਖੋ ਮਿੱਤਰੋ। ਤੇ ਤੁਸੀਂ ਜੀ?
ਮੈਂ ਦਸ ਕਿਲੋ ਇੱਕ ਮਹੀਨੇ 'ਚ ਵੀ।
ਦਸ ਕਿਲੋ ਇੱਕ ਮਹੀਨੇ 'ਚ। ਤੇ ਤੁਸੀਂ ਜੀ?
ਮੈਂ ਤੀਹ ਪਲੱਸ ਜੀ ਤਿੰਨ ਮਹੀਨਿਆਂ ਦੇ ਵਿੱਚ।
ਤੀਹ ਪਲੱਸ ਤਿੰਨ ਮਹੀਨਿਆਂ 'ਚ ਘਟਾਇਆ ਕਿ ਮੈਂ ਸਾਰੀ ਗੱਲਬਾਤ ਪੁੱਛਣੀ, ਦੱਸੋ ਜੀ ਕਿਵੇਂ ਘਟਾਇਆ ਫਿਰ ਹੁਣ?
ਅਸੀਂ ਜੀ ਡਾਈਟ ਪਲਾਨ ਦੇ ਨਾਲ ਘਟਾਇਆ ਜੀ, ਆਪਣਾ ਨਾਲ ਨਿਊਟ੍ਰੀਸ਼ਨ ਵਰਤਿਆ ਜੀ।
ਹਾਂ, ਤੇ ਭੈਣੇ ਦਾ ਕੋਈ ਨੁਕਸਾਨ ਹੁੰਦਾ ਹੋਵੇ?
ਨੁਕਸਾਨ ਕੋਈ ਨਹੀਂ ਹੈਗਾ ਵੀਰੇ, ਬਿਮਾਰੀਆਂ ਹੀ ਦੂਰ ਹੁੰਦੀਆਂ ਨੇ ਤੇ ਬਾਕੀ ਆਪਣੀਆਂ ਜਿਹੜੀਆਂ ਪ੍ਰੋਬਲਮ ਹੁੰਦੀਆਂ ਨੇ, ਉਹ ਵੀ ਦੂਰ ਹੁੰਦੀਆਂ ਨੇ।
ਹਾਂ। ਐਨਰਜੀ ਦੁੱਗਣੀ ਹੋ ਜਾਂਦੀ ਆ।
ਐਨਰਜੀ ਦੁੱਗਣੀ ਹੈ ਜੀ ਪੂਰੀ।